ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਖਸ਼ੀ ਹੋਈ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਬਾਰੇ। ਸੰਗਤ ਜੀ, ਜਿਵੇਂ ਕਿ ਆਪਾਂ ਸਾਰੇ ਜਾਣਦੇ ਆ ਕਿ ਮੇਰੇ ਪੰਜਵੇਂ ਪਾਤਸ਼ਾਹ ਜੀ ਦੀ ਬਖਸ਼ਿਸ਼ ਇਹ ਬਾਣੀ ਸਾਡੀ ਜ਼ਿੰਦਗੀ ਦੇ ਸਾਰੇ ਦੁੱਖ ਦੂਰ ਕਰਦੀ ਆ। ਮਹਾਂਪੁਰਖ ਜੀ ਕਹਿੰਦੇ ਘਰ ਦਾ ਕੋਈ ਇੱਕ ਜੀ ਹੀ ਰੋਜ਼ਾਨਾ ਸੁਖਮਨੀ ਸਾਹਿਬ ਜੀ ਦਾ ਪਾਠ ਕਰਦਾ ਹੋਵੇ ਤਾਂ ਪੂਰੇ ਪਰਿਵਾਰ ਦਾ ਭਲਾ ਹੈ। ਜੇਕਰ ਕੋਈ ਮਨੁੱਖ ਰੋਜ਼ਾਨਾ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਦਾ ਹੈ, ਉਹਦੇ ਚੌਵੀ ਘੰਟਿਆਂ ਦੇ ਸਵਾਸ ਲੇਖੇ ਲੱਗ ਜਾਂਦੇ ਨੇ। ਇੰਨੀ ਪਾਵਰਫੁਲ ਬਾਣੀ ਆ, ਇੰਨੀਆਂ ਬਖਸ਼ਿਸ਼ਾਂ ਨੇ ਇਸ ਬਾਣੀ ਦੇ ਵਿੱਚ, ਅਤੇ ਇਹ ਬਾਣੀ ਪੜ੍ਹਨ ਦੇ ਵਿੱਚ ਵੀ ਬੜੀ ਸਰਲ ਆ। ਜੇ ਆਪਾਂ ਬੜੇ ਪਿਆਰ ਦੇ ਨਾਲ, ਆਰਾਮ ਦੇ ਨਾਲ ਸਮਝ ਸਮਝ ਕੇ ਪੜ੍ਹੀਏ ਤਾਂ ਸਾਨੂੰ ਅਰਥ ਵੀ ਸਮਝ ਆਉਂਦੇ ਨੇ, ਸਾਨੂੰ ਸਭ ਪਤਾ ਲੱਗਦਾ ਹੈ ਕਿ ਸਾਡੇ ਲਈ ਕੀ ਸਹੀ ਆ, ਕੀ ਗਲਤ ਆ। ਸਾਨੂੰ ਸੋਝੀ ਆਉਂਦੀ ਆ, ਸਾਨੂੰ ਮੱਤ ਆਉਂਦੀ ਆ। ਇਸ ਕਰਕੇ ਜੇਕਰ ਤੁਸੀਂ ਅੰਮ੍ਰਿਤ ਵੇਲੇ ਉੱਠਦੇ ਹੋ, ਉੱਠ ਕੇ ਅੰਮ੍ਰਿਤ ਵੇਲੇ ਦੀਆਂ ਬਾਣੀਆਂ ਦਾ ਪਾਠ ਕਰਦੇ ਹੋ, ਨਾਲ ਨਾਲ ਸ਼੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਵੀ ਜ਼ਰੂਰੀ ਆ। ਪਰ ਕੁਝ ਭੈਣ ਭਰਾ ਕਹਿ ਦਿੰਦੇ ਨੇ ਵੀ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਮਸਾਂ ਹੀ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰ ਪਾਉਣੇ ਆ, ਫਿਰ ਉਸ ਤੋਂ ਬਾਅਦ ਸਾਨੂੰ ਪੂਰੇ ਦਿਨ ਦੇ ਵਿੱਚ ਇੰਨੇ ਕੁ ਜ਼ਿਆਦਾ ਕੰਮ ਧੰਦੇ ਹੁੰਦੇ ਆ ਕਿ ਅਸੀਂ ਪਾਠ ਕਰਨ ਦੇ ਲਈ ਸਮਾਂ ਨਹੀਂ ਕੱਢ ਪਾਉਂਦੇ। ਇਸ ਕਰਕੇ ਸਾਡੇ ਤੋਂ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਨਹੀਂ ਕੀਤਾ ਜਾਂਦਾ। ਤਾਂ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡੇ ਚਰਨਾਂ ਦੇ ਵਿੱਚ ਨਮਸਕਾਰ ਕਿ ਤੁਸੀਂ ਅੰਮ੍ਰਿਤ ਵੇਲੇ ਉੱਠਦੇ ਹੋ, ਉੱਠ ਕੇ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰ ਰਹੇ ਹੋ, ਕਿਉਂਕਿ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਤਾਂ ਸਾਡੇ ਲਈ ਬਹੁਤ ਜ਼ਰੂਰੀ ਆ। ਸਭ ਤੋਂ ਪਹਿਲਾਂ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕੀਤਾ ਹੋਵੇਗਾ ਤਾਂ ਹੀ ਸਾਡੇ ਬਾਕੀ ਦੇ ਕੀਤੇ ਹੋਏ ਧਰਮ ਕਰਮ ਦੇ ਕੰਮ ਗੁਰੂ ਚਰਨਾਂ ਦੇ ਵਿੱਚ ਪ੍ਰਵਾਨ ਹੋਣਗੇ। ਦਿਨ ਦੀ ਸ਼ੁਰੂਆਤ ਜਪਜੀ ਸਾਹਿਬ ਜੀ ਦੀ ਬਾਣੀ ਦੇ ਪਾਠ ਤੋਂ ਹੋਵੇ। ਆਪਾਂ ਇੱਕ ਪਾਠ ਵੀ ਕਰ ਲੈਂਦੇ ਆ ਨਾ, ਤਾਂ ਵੀ ਗੁਰੂ ਸਾਹਿਬ ਜੀ ਦੀਆਂ ਬੇਅੰਤ ਰਹਿਮਤਾਂ ਸਾਡੇ ਉੱਤੇ ਹੁੰਦੀਆਂ ਨੇ। ਜਿਸ ਘਰ ਦੇ ਵਿੱਚ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ, ਸਮਝੋ ਉੱਥੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਵਾਸ। ਫਿਰ ਆਪ ਸੋਚੋ, ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਵਾਸ ਹੋਵੇ ਉੱਥੇ ਕਿਸੇ ਵੀ ਚੀਜ਼ ਦੀ ਕੋਈ ਕਮੀ ਰਹਿ ਸਕਦੀ ਆ? ਸਤਿਗੁਰ ਸੱਚੇ ਪਾਤਸ਼ਾਹ ਹਰ ਕੰਮ ਦੇ ਵਿੱਚ ਵਰਤਦੇ ਨੇ। ਜਪਜੀ ਸਾਹਿਬ ਜੀ ਦੀ ਬਾਣੀ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਆਪ ਨੇ। ਤਾਂ ਇਸ ਕਰਕੇ ਜਪਜੀ ਸਾਹਿਬ ਜੀ ਦੀ ਬਾਣੀ ਤਾਂ ਪੜ੍ਹਨੀ ਹੀ ਪੜ੍ਹਨੀ ਆ, ਪਿਆਰ ਨਾਲ ਪਾਠ ਕਰਨਾ ਏ, ਇੱਕ ਮਨ ਇੱਕ ਚਿੱਤ ਹੋ ਕੇ ਪਾਠ ਕਰਨਾ ਏ, ਪਰ ਨਾਲ ਨਾਲ ਦੂਸਰੀਆਂ ਬਾਣੀਆਂ ਦੇ ਪਾਠ ਕਰਨੇ ਵੀ ਜ਼ਰੂਰੀ ਆ। ਹਰ ਇੱਕ ਬਾਣੀ ਦਾ ਪਾਠ ਸਾਡੇ ਲਈ ਕਰਨਾ ਜ਼ਰੂਰੀ ਆ। ਜਿਵੇਂ ਕਿ ਅੱਜ ਆਪਾਂ ਗੱਲ ਕਰ ਰਹੇ ਹਾਂ ਸ਼੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਪਾਠ ਬਾਰੇ, ਤਾਂ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਦਿਆਂ ਸਵਾ ਤੋਂ ਡੇਢ ਘੰਟਾ ਲੱਗ ਜਾਂਦਾ ਹੈ ਜੇਕਰ ਆਪਾਂ ਬੜੇ ਪਿਆਰ ਦੇ ਨਾਲ ਬਾਣੀ ਦਾ ਪਾਠ ਕਰੀਏ। ਜਿਉਂ-ਜਿਉਂ ਅਭਿਆਸ ਵਧੇਗਾ, ਰੋਜ਼ਾਨਾ ਪਾਠ ਕਰਾਂਗੇ, ਤਿਉਂ-ਤਿਉਂ ਸਮਾਂ ਘਟ ਸਕਦਾ ਹੈ, ਪਰ ਸਮਾਂ ਘਟਣਾ ਨਹੀਂ ਚਾਹੀਦਾ।
ਕਿਉਂਕਿ ਜਿੰਨਾ ਹੀ ਗੁਰੂ ਦੇ ਪ੍ਰਤੀ, ਗੁਰਬਾਣੀ ਦੇ ਪ੍ਰਤੀ ਪਿਆਰ ਵੱਧਦਾ ਹੈ ਨਾ, ਓਨਾ ਹੀ ਸਗੋਂ ਪਾਠ ਕਰਨ ਦੇ ਵਿੱਚ ਸਮਾਂ ਵੱਧ ਲੱਗਦਾ ਹੈ, ਕਿਉਂਕਿ ਫਿਰ ਦਿਲ ਕਰਦਾ ਵੀ ਇੱਕ ਸ਼ਬਦ ਨੂੰ ਵਾਰ-ਵਾਰ ਪੜ੍ਹੀਏ। ਅਤੇ ਸੱਚ ਕਰਕੇ ਜਾਣਿਓ ਜੇ, ਜਿੰਨੀ ਵਾਰ ਆਪਾਂ ਬੜੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਬਾਣੀ ਦਾ ਪਾਠ ਕਰਦੇ ਆ ਨਾ, ਓਨੀ ਹੀ ਸਾਡੀ ਸ਼ਰਧਾ, ਓਨਾ ਹੀ ਸਾਡਾ ਗੁਰੂ ਦੇ ਪ੍ਰਤੀ ਪਿਆਰ ਵੱਧਦਾ ਹੈ ਅਤੇ ਗੁਰੂ ਦਾ ਸਾਡੇ ਪ੍ਰਤੀ, ਗੁਰੂ ਦੀਆਂ ਉਨੀਆਂ ਹੀ ਰਹਿਮਤਾਂ ਬਰਕਤਾਂ ਸਾਡੀ ਝੋਲੀ ਦੇ ਵਿੱਚ ਪੈਂਦੀਆਂ ਨੇ। ਤਾਂ ਇਸ ਕਰਕੇ ਨਾ ਸਮੇਂ ਦੇ ਚੱਕਰਾਂ ਦੇ ਵਿੱਚ ਨਹੀਂ ਪੈਣਾ, ਬਸ ਜਿੰਨੀ ਕੁ ਬਾਣੀ ਪੜ੍ਹਨੀ ਹੈ ਨਾ, ਬੜੇ ਪਿਆਰ ਦੇ ਨਾਲ ਪੜ੍ਹਨੀ ਹੈ। ਜੇਕਰ ਤੁਸੀਂ ਪੂਰੇ ਦਿਨ ਦੇ ਵਿੱਚ ਕੰਮਾਂ ਧੰਦਿਆਂ ਕਰਕੇ ਇੱਕ ਘੰਟਾ, ਸਵਾ ਘੰਟਾ, ਡੇਢ ਘੰਟਾ ਨਹੀਂ ਕੱਢ ਪਾਉਂਦੇ, ਜਾਂ ਕਈ ਭੈਣ ਭਰਾ ਆਪਣੇ ਸਰੀਰਕ ਦੁੱਖ ਰੋਗ ਕਰਕੇ ਵੀ ਇੱਕੋ ਚੌਂਕੜੇ ਦੇ ਵਿੱਚ ਪੂਰਾ ਪਾਠ ਨਹੀਂ ਕਰ ਪਾਉਂਦੇ, ਤਾਂ ਉਹਨਾਂ ਦੇ ਅੱਗੇ ਬੇਨਤੀ ਹੈ ਵੀ ਆਪਾਂ ਸ਼ੁਰੂਆਤ ਤਾਂ ਕਰੀਏ। ਸ਼੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਕੁੱਲ ਚੌਵੀ ਅਸ਼ਟਪਦੀਆਂ ਨੇ, ਚੌਵੀ ਸ਼ਲੋਕ ਨੇ। ਜੇਕਰ ਆਪਾਂ ਰੋਜ਼ਾਨਾ ਇੱਕ ਸ਼ਲੋਕ, ਇੱਕ ਅਸ਼ਟਪਦੀ ਦਾ ਪਾਠ ਕਰੀਏ ਤਾਂ ਚੌਵੀ ਦਿਨਾਂ ਦੇ ਵਿੱਚ ਸੰਪੂਰਨ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਪਾਠ ਦੇ ਭੋਗ ਪਾ ਸਕਦੇ ਹਾਂ। ਜਦੋਂ ਵੀ ਆਪਾਂ ਆਪਣੇ ਦਿਨ ਭਰ ਦੇ ਕੰਮ ਧੰਦੇ ਕਰਕੇ ਵਿਹਲੇ ਹੋ ਜਾਂਦੇ ਹਾਂ, ਸਾਰੀਆਂ ਜ਼ਿੰਮੇਵਾਰੀਆਂ ਨਿਭਾ ਲਈਆਂ, ਸੌਣ ਦੇ ਲਈ ਆਪਣੇ ਬਿਸਤਰ ਤੇ ਆਏ ਹਾਂ, ਤਾਂ ਉਦੋਂ ਹੀ ਇਹ ਪੰਜ ਦਸ ਮਿੰਟ ਦਾ ਸਮਾਂ ਕੱਢ ਲਈਏ। ਪਹਿਲੀ ਅਸ਼ਟਪਦੀ ਤੋਂ ਸ਼ੁਰੂਆਤ ਕਰ ਲੈਣੀ ਆ, ਇੱਕ ਇੱਕ ਕਰਕੇ ਚੌਵੀ ਦਿਨਾਂ ਦੇ ਵਿੱਚ ਸੰਪੂਰਨ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਭੋਗ ਪਾ ਦੇਣਾ ਹੈ। ਅਤੇ ਬਾਣੀ ਪੜ੍ਹਨੀ ਆ ਬੜੇ ਪਿਆਰ ਦੇ ਨਾਲ, ਬੜੇ ਸਤਿਕਾਰ ਦੇ ਨਾਲ, ਇੱਕ ਮਨ ਇੱਕ ਚਿੱਤ ਹੋ ਕੇ, ਸਮਝ ਸਮਝ ਕੇ। ਵੈਸੇ ਕਈ ਭੈਣ ਭਰਾ ਕਹਿ ਦਿੰਦੇ ਨੇ ਵੀ ਅਸੀਂ ਗੁਰਬਾਣੀ ਦਾ ਪਾਠ ਇਸ ਕਰਕੇ ਨਹੀਂ ਕਰਦੇ ਕਿਉਂਕਿ ਸਾਡਾ ਗੁਰਬਾਣੀ ਦੇ ਪਾਠ ਵਿੱਚ ਮਨ ਨਹੀਂ ਜੁੜਦਾ, ਜਾਂ ਭਜਨ ਬੰਦਗੀ ਬਾਰੇ ਵੀ ਇਹੋ ਕਹਿ ਦਿੰਦੇ ਆ ਵੀ ਅਸੀਂ ਇਸੇ ਕਰਕੇ ਨਾਮ ਜਪ ਨਹੀਂ ਕਰਦੇ, ਸਿਮਰਨ ਨਹੀਂ ਕਰਦੇ ਕਿਉਂਕਿ ਸਾਡਾ ਮਨ ਨਹੀਂ ਜੁੜਦਾ। ਤਾਂ ਮਹਾਂਪੁਰਖ ਜੀ ਕਹਿੰਦੇ ਭਾਈ ਮਨ ਜੋੜਨ ਦੇ ਲਈ ਹੀ ਆਪਾਂ ਗੁਰਬਾਣੀ ਦਾ ਪਾਠ ਕਰਦੇ ਹਾਂ, ਮਨ ਜੋੜਨ ਦੇ ਲਈ ਹੀ ਆਪਾਂ ਨਾਮ ਜਪ ਕਰਦੇ ਹਾਂ। ਮਨ ਜੁੜਨਾ ਤਾਂ ਫਲ ਆ। ਜਿਸ ਦਿਨ ਸਾਡਾ ਮਨ ਜੁੜਨਾ ਸ਼ੁਰੂ ਹੋ ਗਿਆ, ਉਸ ਦਿਨ ਸਮਝ ਲੈਣਾ ਕਿ ਸਾਡੀ ਪੜ੍ਹੀ ਹੋਈ ਬਾਣੀ, ਕੀਤੇ ਹੋਏ ਸਿਮਰਨ ਦਾ ਸਾਨੂੰ ਫਲ ਮਿਲ ਰਿਹਾ ਹੈ। ਜਦੋਂ ਮਨ ਜੁੜ ਗਿਆ ਉਦੋਂ ਤਾਂ ਆਨੰਦ ਹੀ ਆਨੰਦ ਆ, ਉਦੋਂ ਤਾਂ ਹਰ ਕੋਈ ਬੈਠ ਜਾਵੇਗਾ। ਬੈਠਣਾ ਤਾਂ ਉਦੋਂ ਹੀ ਔਖਾ ਏ ਨਾ ਜਦੋਂ ਮਨ ਨਹੀਂ ਜੁੜ ਰਿਹਾ। ਇਹ ਮਨ ਨੇ ਵਾਰ-ਵਾਰ ਭੱਜਣਾ ਏ, ਆਪਾਂ ਆਪਣੇ ਮਨ ਨੂੰ ਵਾਰ-ਵਾਰ ਫੜ ਕੇ ਲਿਆਉਣਾ ਏ, ਗੁਰੂ ਚਰਨਾਂ ਦੇ ਨਾਲ ਲਾਉਣਾ ਏ। ਮਨ ਨੇ ਆਪਣਾ ਕੰਮ ਕਰਨਾ ਏ, ਕਿਉਂਕਿ ਮਨ ਦਾ ਵੀ ਸੁਭਾਅ ਏ, ਇਹ ਮਨ ਚੰਚਲ ਆ, ਇਹ ਚੰਗੇ ਪਾਸੇ ਘੱਟ ਤੇ ਮਾੜੇ ਪਾਸੇ ਜ਼ਿਆਦਾ ਲੱਗਦਾ ਏ। ਜਦੋਂ ਹੀ ਅਸੀਂ ਗੁਰਬਾਣੀ ਦਾ ਪਾਠ ਕਰਨ ਬੈਠਦੇ ਹਾਂ, ਸਾਨੂੰ ਕਈ ਤਰ੍ਹਾਂ ਦੀਆਂ ਤਸਵੀਰਾਂ ਦਿਖਾਉਣੀਆਂ ਸ਼ੁਰੂ ਕਰ ਦਿੰਦਾ ਹੈ। ਉਹ ਉਹ ਖਿਆਲ ਸਾਡੇ ਮਨ ਦੇ ਵਿੱਚ ਆਉਂਦੇ ਨੇ ਜੋ ਅਸੀਂ ਕਦੇ ਸੋਚੇ ਵੀ ਨਹੀਂ ਹੁੰਦੇ। ਸਾਡੇ ਕੰਮਾਂ ਕਾਰਾਂ ਦੀ ਲਿਸਟ ਸਾਡੇ ਵਾਰ-ਵਾਰ ਅੱਗੇ ਲਿਆ ਕੇ ਖੜ੍ਹੀ ਕਰ ਦਿੰਦਾ ਹੈ ਸਾਡਾ ਮਨ ਕਿ ਤੇਰਾ ਵੀ ਕੰਮ ਕਰਨ ਵਾਲਾ ਪਿਆ, ਆਹ ਵੀ ਕੰਮ ਕਰਨ ਵਾਲਾ ਪਿਆ।
ਮਨ ਨੇ ਤਾਂ ਵਾਰ-ਵਾਰ ਸਾਨੂੰ ਭਟਕਾਉਣ ਦੀ ਕੋਸ਼ਿਸ਼ ਕਰਨੀ ਆ, ਕਿਉਂਕਿ ਅਸੀਂ ਆਪਣੇ ਮਨ ਦੇ ਅੰਦਰ ਨਾ ਗਿਆਨ ਹੀ ਇੱਦਾਂ ਦਾ ਭਰਿਆ ਏ। ਮਨ ਦਾ ਕਸੂਰ ਨਹੀਂ ਆ, ਅਸੀਂ ਉਹਨੂੰ ਗਿਆਨ ਹੀ ਇੱਦਾਂ ਦਾ ਦਿੱਤਾ ਏ, ਉਹਨੂੰ ਸਹੀ ਗਲਤ ਦਾ ਪਤਾ ਨਹੀਂ ਆ। ਜਿੱਦਾਂ ਦਾ ਗਿਆਨ ਦਿੱਤਾ ਉਹਨੂੰ ਤਾਂ ਉਹੀ ਚੀਜ਼ਾਂ ਚੰਗੀਆਂ ਲੱਗਦੀਆਂ ਨੇ। ਜੇ ਹੁਣ ਆਪਾਂ ਸਾਰਾ ਦਿਨ ਫਿਲਮਾਂ ਦੇਖਾਂਗੇ, ਨਾਟਕ ਦੇਖਾਂਗੇ, ਵੰਨ ਸਵੰਨੀਆਂ ਰੀਲਾਂ ਦੇਖਾਂਗੇ, ਤਾਂ ਫਿਰ ਸਾਡਾ ਮਨ ਕਿੱਥੋਂ ਟਿਕੇਗਾ? ਮਨ ਨੇ ਉਦੋਂ ਹੀ ਟਿਕਣਾ ਹੈ ਜਦੋਂ ਇਹਦੇ ਅੰਦਰ ਚੰਗਾ ਗਿਆਨ ਜਾਵੇਗਾ, ਗੁਰੂ ਦਾ ਗਿਆਨ ਜਾਵੇਗਾ, ਤਾਂ ਮਨ ਆਪਣਾ ਕੰਮ ਕਰੇਗਾ, ਸਾਨੂੰ ਭਟਕਾਉਣ ਦੀ ਕੋਸ਼ਿਸ਼ ਕਰੇਗਾ। ਅਸੀਂ ਵਾਰ-ਵਾਰ ਮਨ ਨੂੰ ਫੜ ਕੇ ਲੈ ਕੇ ਆਉਣਾ ਹੈ। ਮਨ ਟਿਕੇ ਚਾਹੇ ਨਾ ਟਿਕੇ, ਅਸੀਂ ਪਾਠ ਕਰਨਾ ਹੈ, ਭਾਵੇਂ ਬੱਧੋ ਰਿੱਤੇ ਕਰੀਏ, ਸਮਝ ਆਵੇ ਚਾਹੇ ਨਾ ਆਵੇ, ਅਸੀਂ ਨੇਮ ਦੇ ਨਾਲ ਗੁਰਬਾਣੀ ਦਾ ਪਾਠ ਕਰਨਾ ਹੀ ਕਰਨਾ ਹੈ। ਤਾਂ ਦੇਖਣਾ ਸਾਡਾ ਇਹ ਪਿਆਰ ਸਤਿਕਾਰ, ਸਾਡੀ ਭਾਵਨਾ ਦੇਖ ਕੇ ਸਤਿਗੁਰੂ ਸੱਚੇ ਪਾਤਸ਼ਾਹ ਜ਼ਰੂਰ ਤਰਸ ਕਰਦੇ ਨੇ। ਮਹਾਂਪੁਰਖ ਜੀ ਕਹਿੰਦੇ ਤੁਸੀਂ ਆਪਣੇ ਵੱਲੋਂ ਕੋਸ਼ਿਸ਼ ਕਰਨੀ ਸ਼ੁਰੂ ਕਰੋ। ਸਾਡੇ ਵੱਲੋਂ ਕੀਤੀ ਹੋਈ ਕੋਸ਼ਿਸ਼ ਸਮਝੋ ਆਪਾਂ ਲਾਈਨ ਵਿੱਚ ਲੱਗ ਗਏ ਹਾਂ, ਅਤੇ ਲਾਈਨ ਦੇ ਵਿੱਚ ਲੱਗਿਆਂ ਦੀ ਇੱਕ ਨਾ ਇੱਕ ਦਿਨ ਵਾਰੀ ਜ਼ਰੂਰ ਆਉਂਦੀ ਆ। ਦੇਰ ਆਵੇ ਭਾਵੇਂ ਸਵੇਰ ਆਵੇ, ਪਰ ਵਾਰੀ ਆਵੇਗੀ ਜ਼ਰੂਰ। ਲਾਈਨ ਦੇ ਵਿੱਚੋਂ ਪਾਸੇ ਨਹੀਂ ਹਟਣਾ, ਲੱਗੇ ਰਹਿਣਾ ਹੈ, ਬਾਣੀ ਪੜ੍ਹਦੇ ਰਹਿਣਾ ਹੈ। ਆਪਾਂ ਕਈ ਥਾਵਾਂ ਤੇ ਲਿਖਿਆ ਹੋਇਆ ਪੜ੍ਹਦੇ ਹਾਂ ਜਾਂ ਕਈਆਂ ਦੇ ਮੁਖ ਚੋਂ ਇਹ ਗੱਲ ਸੁਣੀ ਹੈ ਨਾ ਕਿ ਭਾਈ ਕਦੇ ਵੀ ਗੁਰਬਾਣੀ ਦਾ ਪਾਠ ਕਰਨਾ ਨਾ ਛੱਡੋ, ਅਰਦਾਸ ਬੇਨਤੀ ਕਰਨੀ ਨਾ ਛੱਡੋ, ਕਿਉਂਕਿ ਕੋਈ ਪਤਾ ਨਹੀਂ ਤੁਹਾਡਾ ਕਿਸ ਦਿਨ ਦਾ ਕੀਤਾ ਹੋਇਆ ਪਾਠ, ਕਿਸ ਦਿਨ ਦੀ ਕੀਤੀ ਹੋਈ ਅਰਦਾਸ ਬੇਨਤੀ ਗੁਰੂ ਚਰਨਾਂ ਦੇ ਵਿੱਚ ਪ੍ਰਵਾਨ ਹੋ ਜਾਵੇ। ਸੋ ਬਸ ਆਪਾਂ ਰੋਜ਼ਾਨਾ ਹੀ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਨੀਆਂ ਵੀ ਪਾਤਸ਼ਾਹ ਤਰਸ ਕਰੋ, ਕਿਉਂਕਿ ਬਾਣੀ ਵੀ ਉਹੀ ਪੜ੍ਹ ਸਕਦਾ ਨਾ ਜਿਹਦੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਦਾ ਤਰਸ ਹੋਵੇ, ਜਿਹਦੇ ਉੱਤੇ ਪਾਤਸ਼ਾਹ ਦੀ ਮਿਹਰ ਹੋਵੇ। ਪਾਤਸ਼ਾਹ ਦਾ ਨਾਮ ਲੈਣਾ ਵੀ ਸਾਡੇ ਵੱਸ ਦੀ ਗੱਲ ਨਹੀਂ ਆ। ਇਸ ਕਰਕੇ ਆਪਾਂ ਇਹ ਕੰਮ ਕਰਨਾ ਹੈ ਕਿ ਰੋਜ਼-ਰੋਜ਼ ਆਪਣੇ ਗੁਰੂ ਅੱਗੇ ਅਰਦਾਸਾਂ ਬੇਨਤੀਆਂ ਕਰੀਏ ਵੀ ਸਤਿਗੁਰੂ ਸੱਚੇ ਪਾਤਸ਼ਾਹ ਤਰਸ ਕਰੋ, ਕਿਰਪਾ ਕਰੋ, ਆਪਣਾ ਨਾਮ ਬਖਸ਼ੋ, ਸਾਡੀ ਝੋਲੀ ਵਿੱਚ ਅੰਮ੍ਰਿਤ ਵੇਲੇ ਦੀ ਦਾਤ ਪਾਓ, ਆਪਣੇ ਨਾਮ ਦੀ ਦਾਤ।